ਅੱਜ ਉਸ ਮੁਹਿੰਮ ਦਾ ਆਗਾਜ਼ ਹੋਇਆ ਹੈ ਜਿਹਦਾ ਦੇਸ਼ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਇੱਕ ਰੌਲਾ ਪੈ ਰਿਹਾ ਹੈ। ਜਿਵੇਂ ਕਿ ਵੋਟ ਚੋਰ ਗੱਦੀ ਛੋੜ ਵਾਲੀ ਗੱਲ ਹੈ, ਇਹ ਇੱਕ ਨਾਰਾ ਨਹੀਂ ਆ, ਇੱਕ ਇਹ ਉਹ ਰਾਹੁਲ ਗਾਂਧੀ ਜੀ ਨੇ ਮੁਹਿੰਮ ਚਲਾਈ ਹੈ ਜਿਹੜੀ ਕਿ ਹਰ ਦੇਸ਼ ਵਾਸੀ ਦੇ ਹੱਕ ਦੀ ਗੱਲ ਹੈ। ਕਿਉਂਕਿ ਜੇ ਵੋਟ ਹੀ ਨਾ ਰਹੇਗੀ ਤਾਂ ਫਿਰ ਵੋਟ ਪਾਉਣ ਵਾਲਾ ਇਲੈਕਸ਼ਨ ਤੇ ਕੀ ਉਮੀਦ ਕਰੇਗਾ? 8-8 ਲੱਖ ਨਾਲ ਜਿਹਨੂੰ ਚਾਹੇ ਮੋਦੀ ਜਿਤਾਈ ਜਾਂਦਾ, ਜਿਹਨੂੰ ਚਾਹੇ ਹਰਾਈ ਜਾਂਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਖਾਸ ਤੌਰ ਤੇ ਇਲੈਕਸ਼ਨ ਕਮਿਸ਼ਨ ਨੂੰ, ਸਾਡੇ ਸੁਪਰੀਮ ਕੋਰਟ ਮਾਨਯੋਗ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨੂੰ ਡੀਪਲੀ ਅਗਰ ਨਾ ਸੋਚਿਆ, ਨਾ ਇਹਦੇ ਆਪਾਂ ਡੀਪ ਗਏ, ਤੇ ਉਹ ਦਿਨ ਦੂਰ ਨਹੀਂ ਆ, ਹਿੰਦੁਸਤਾਨ ਦੀ ਡੈਮੋਕ੍ਰੇਸੀ ਜਿਹੜੀ ਆ ਉਹ ਖਤਮ ਹੋ ਜਾਏਗੀ, ਜਿਹੜੀ ਕਿ ਉਹਨਾਂ ਵੀਰਾਂ ਨੇ ਆਪਣੇ ਲਹੂ ਦੇ ਕੇ, ਗਰਦਨਾਂ ਵਾਰ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਮੁੜ ਗੁਲਾਮੀ ਦੀਆਂ ਜੰਜੀਰਾਂ 'ਚ ਜਕੜ ਦੇਣਗੇ ਇਹ ਲੋਕ। ਕਿਉਂਕਿ ਇੱਕ ਆਜ਼ਾਦ ਹਿੰਦੁਸਤਾਨ ਦੀ ਜੇ ਗੱਲ ਕਰੀਏ ਤੇ ਵੋਟ ਦੇ ਆਧਾਰ ਤੇ ਹੀ ਆਜ਼ਾਦੀ ਹੈ। ਇਹ ਵੋਟ ਦਾ ਅਧਿਕਾਰ ਬਹੁਤ ਔਖਾ ਮਿਲਿਆ ਸੀ, ਜਿਹੜੀ ਕਿ ਇਹਨਾਂ ਨੇ ਇੱਕ ਵੱਡੇ ਪੱਧਰ ਤੇ ਚੋਰੀ ਦੀ ਗੱਲ ਸ਼ੁਰੂ ਕੀਤੀ ਆ ਔਰ ਰਾਹੁਲ ਗਾਂਧੀ ਜੀ ਨੇ ਜੋ ਕਿਹਾ ਆ ਉਹ ਕਰ ਰਹੇ ਆ ਔਰ ਇਹਦਾ ਪ੍ਰੂਫ ਵੀ ਹੋ ਚੁੱਕਾ ਹੈ। ਜਦ ਪ੍ਰੂਫ ਹੋ ਚੁੱਕਾ ਤੇ ਐਕਸ਼ਨ ਜ਼ਰੂਰੀ ਹੋਣਾ ਚਾਹੀਦਾ। ਜੇ ਐਕਸ਼ਨ ਨਹੀਂ ਹੁੰਦਾ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਸਾਰੇ ਹੀ ਇਹ ਜਿੰਨੇ ਵੀ ਹੈ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਨਜ਼ਰ ਆਉਣਗੇ। ਸੋ ਮੈਂ ਉਮੀਦ ਕਰਦਾ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਜਲਦ ਐਕਸ਼ਨ ਹੋਵੇਗਾ। ਧੰਨਵਾਦ।